ਪਹਿਲੀ ਵਾਰੀ ਐਸਾ ਹੋਇਆ, ਭਾਵੇਂ ਕਿ ਸਨਮਾਨ ਅਲੱਗ-ਅਲੱਗ ਤਰ੍ਹਾਂ ਦੇ। ਗੁਰੂ ਕੇ ਰਾਗੀ ਕੀਰਤਨੀਏ ਭਾਈ ਕੋ ਤੇ ਕੌਤਕ ਵੇਖ ਕੇ ਸੰਗਤ ਹੈਰਾਨ ਹੋਈ ਜਾਵੇ ਕਿ ਇਹ ਕੀ ਕੌਤਕ ਹੋ ਰਿਹਾ ਕਿ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਆਪਣੇ ਆਸਣ ਤੋਂ ਥੱਲੇ ਉਤਰਦੇ ਜਾ।
ਭਾਜੀ, ਕੈਮਰਾ ਦੇਖੀ, ਕੈਮਰਾ ਦੇਖੀ, ਲਾਈਵ ਚੱਲਦਾ।
ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਮੂਹ ਸੰਗਤਾਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਏਡੇ ਵੱਡਾ ਅਵਾਰਡ ਦੇ ਨਾਲ ਸਨਮਾਨਿਆ ਤੇ ਉਹ ਜਲੰਧਰ ਦੀਆਂ ਸਮੂਹ ਸੰਗਤਾਂ ਦਾ, ਪਤਵੰਤੇ ਸੱਜਣਾਂ ਦਾ, ਸ਼ਖਸੀਅਤਾਂ ਦਾ ਬਹੁਤ ਧੰਨਵਾਦ ਹੈ ਕਿ ਜਦੋਂ ਜਲੰਧਰ ਦੀਆਂ ਸਮੂਹ ਸੰਗਤਾਂ ਨੂੰ, ਜਥੇਬੰਦੀਆਂ ਨੂੰ ਪਤਾ ਲੱਗਾ ਕਿ ਬਾਬਾ ਦੀਪ ਸਿੰਘ ਸੇਵਾ ਦਲ ਤੇ ਸਾਡੇ ਨਾਲ ਵੀਰ ਹਰਜਿੰਦਰ ਸਿੰਘ ਜੀ, ਬਲਦੇਵ ਸਿੰਘ ਜੀ ਮਝੈਲ, ਹੋਰ ਗੁਰੂ ਪਿਆਰੇ ਇਹ ਦਲ ਖੜੇ ਹਨ, ਨਿਹੰਗ ਸਿੰਘ ਸ- ਗੁਰੂ ਲਾਡਲੀ ਫੌਜ ਵੀ ਤੇ ਬਾਬਾ ਭਗਵਾਨ ਸਿੰਘ ਜੀ ਮਹਾਂਪੁਰਸ਼ ਸੰਤ ਕਾ ਹਰਖੋਵਾਲ ਵਾਲੇ ਦੇ ਪਾਵਨ ਸਥਾਨ ਤੇ ਤੁਸੀਂ ਇਸ ਵੇਲੇ ਅਸੀਂ ਸਾਰੇ ਦਰਸ਼ਨ ਮੇਲੇ ਕਰ ਰਹੇ ਹਾਂ। ਸੋ ਜਲੰਧਰ ਦੇ ਸਮੂਹ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਮੈਂ ਸਮਝਦਾ ਕਿ ਆਪਣਾ ਪਿਆਰ ਵੀ ਬਖਸ਼ਿਸ਼ ਕੀਤਾ ਤੇ ਜ਼ਿੰਮੇਵਾਰੀ ਵੀ ਸਮਝੀ। ਉਹਨਾਂ ਨੇ ਜ਼ਿੰਮੇਵਾਰੀ ਸਮਝੀ ਕਿ ਸਾਡੇ ਜਲੰਧਰ ਨਿਵਾਸੀ ਹਨ, ਜਲੰਧਰ ਦੇ ਹਨ, ਭਾਵੇਂ ਕਿ ਦੇਸ਼ਾਂ ਵਿਦੇਸ਼ਾਂ 'ਚ ਕੀਰਤਨ ਕਰਕੇ ਵਾਪਸ ਫਿਰ ਜਲੰਧਰ ਆਉਂਦੇ ਹਾਂ ਤੇ ਜਲੰਧਰ ਦੇ ਵਿੱਚ ਅਸੀਂ ਰਹਿੰਦੇ ਹਾਂ, ਜਲੰਧਰ ਦੇ ਸੰਗਤਾਂ ਦੇ ਵਿੱਚ ਵਿਚਰਦੇ ਹਾਂ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਦੇ ਕੀਰਤਨੀਏ ਵੀ ਹਾਂ। ਤੋ ਸਾਰਾ ਜਗਤ, ਸਾਰਾ ਸੰਸਾਰ, ਸਾਰਾ ਪੰਥ ਪਿਆਰ ਕਰਦਾ ਹੈ। ਸਾਰੇ ਪੰਥ ਦਾ, ਸਮੂਹ ਸੰਗਤਾਂ ਦਾ, ਜਲੰਧਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਸਾਡਾ ਸਨਮਾਨ ਕੀਤਾ ਹੈ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।